ਕਹਿੰਦੇ ਵਿਆਹ ਤਾਂ ਸਾਰਿਆਂ ਨੇ ਦੇਖੇ ਹੋਣੇ, ਪਰ ਅਨੋਖਾ ਹੀ ਵਿਆਹ ਤੇ ਅਜੀਬੋ ਗਰੀਬ ਵਿਆਹ ਜਿਹੜਾ ਗੁਜਰਾਤ ਦੇ ਇਸ ਜੋੜੇ ਨੇ ਕਰਵਾਇਆ ਸੀ। ਕਹਿੰਦੇ ਜਿੰਨੀ ਠੰਡ ਸ਼ਿਮਲੇ, ਮਨਾਲੀ ਤੱਕ ਨਹੀਂ ਪੈਂਦੀ, ਕਹਿੰਦੇ ਸਪੀਤੀ ਵੈਲੀ ਦੇ ਵਿੱਚ ਵਿਆਹ ਕਰਵਾਇਆ ਤੇ ਜਿਹੜਾ ਏਮ ਸੀ ਇਹਨਾਂ ਦੀ, ਜਿਹੜੀ ਖੁਆਇਸ਼ ਸੀ, ਉਹ ਪੂਰੀ ਕੀਤੀ ਹੈ -25 ਡਿਗਰੀ ਦੇ ਵਿੱਚ। ਤੁਸੀਂ ਅੰਦਾਜ਼ਾ ਲਾ ਲਓ, ਇੱਕ ਤਾਂ ਇਹਨਾਂ ਨੇ ਰਿਕਾਰਡ ਤਿਆਰ ਕਰਤਾ, ਰਿਕਾਰਡ ਪੈਦਾ ਕਰਤਾ ਤੇ ਦੂਸਰੇ ਪਾਸੇ ਜਦੋਂ ਵਿਆਹ ਕਰਾਇਆ ਨਾ ਸਪੀਤੀ ਵੈਲੀ 'ਚ ਜਾ ਕੇ 25 ਡਿਗਰੀ ਸੀ, -25 ਡਿਗਰੀ ਦੇ ਵਿੱਚ ਇਹਨਾਂ ਨੇ ਵਿਆਹ ਕਰਾਇਆ ਯਾਰ ਇੰਨੀ ਠੰਡ 'ਚ। ਨਾਲੇ ਤਾਂ ਇਹਨਾਂ ਦੀ ਹਾਲਤ ਵੀ ਦੇਖ ਸਕਦੇ ਹੋ ਤੇ ਜਿਹੜੇ ਰਿਸ਼ਤੇਦਾਰ ਗਏ ਹੋਣੇ ਉਹਨਾਂ ਦਾ ਕੀ ਬਣਿਆ ਹੋਣਾ। ਤੇ ਰਿਕਾਰਡ ਕਾਇਮ ਕਰਤਾ, ਗਿਨੀਜ਼ ਬੁੱਕ 'ਚ ਜਿਹੜਾ ਰਿਕਾਰਡ ਵੀ ਦਰਜ ਕਰਾ ਲਿਆ। ਗੁਜਰਾਤ ਦਾ ਇਹ ਕਪਲ ਹੈ ਜਿਨ੍ਹਾਂ ਨੇ ਇੱਕ ਖੁਆਇਸ਼ ਸੀਗੀ ਵੀ ਅਸੀਂ ਵਿਆਹ ਕਰਾਉਣਾ ਹੈ ਇੰਨੀ ਠੰਡ ਦੇ ਵਿੱਚ। ਤੇ ਆਹ ਦੇਖ ਸਕਦੇ ਹੋ ਵੀ ਤੁਸੀਂ ਸਨੋਫਾਲ ਹੋ ਰਿਹਾ, ਸਨੋਫਾਲ ਦੇ ਵਿੱਚ ਇਹਨਾਂ ਨੇ ਵਿਆਹ ਕਰਾਇਆ। ਤੇ ਆਹ ਦੇਖੋ ਤੁਸੀਂ ਦੁਲਹਾ ਦੁਲਹਨ ਜਿਹੜੇ ਦੋਨੇ ਹੱਥ ਆ ਜਿਹੜੇ ਉਹਨਾਂ ਦੇ ਕੰਬੀ ਜਾਂਦੇ ਆ ਤੇ ਪਤਾ ਲੱਗਦਾ ਵੀ ਠੰਡ ਹੈ ਹੀ ਕਿੰਨੀ ਜ਼ਿਆਦਾ। ਤੇ ਨਾਲੇ ਪੰਡਤ ਦੀ ਵੀ ਜਿਹੜੇ ਦੇਖ ਲਓ ਤੁਸੀਂ ਵੀ ਧੂੰਆਂ ਹੀ ਨਿਕਲ ਗਿਆ ਹੋਣਾ ਯਾਰ ਵੀ ਕਿੰਨੀ ਜ਼ਿਆਦਾ ਠੰਡ ਹੈ। ਤੇ ਆਹ ਦੇਖੋ ਤੁਸੀਂ ਲੋਕਾਂ ਦੀਆਂ ਵੱਖੋ ਵੱਖਰੀਆਂ ਖੁਆਇਸ਼ਾਂ ਨੇ। ਕੋਈ ਕਹਿੰਦਾ ਵੀ ਕਿਤੇ ਜਾ ਕੇ, ਕਹਿੰਦੇ ਵੀ ਜਿਹੜੇ ਡੈਸਟੀਨੇਸ਼ਨ ਵੈਡਿੰਗ ਦੀ ਗੱਲ ਕਰਦੇ ਆ ਨਾ, ਆਹ ਵੈਡਿੰਗ ਦੇਖ ਕੇ ਸਾਰੇ ਜਿਹੜੇ ਹੈਰਾਨ ਹੋ ਗਏ ਹੋਣੇ। ਨਾਲ ਨਾਲ ਵੀਡੀਓ ਚੱਲੀ ਜਾਂਦੀ ਦੋਸਤੋ, ਲਾਈਕ ਕਰਕੇ ਨਾ ਸ਼ੇਅਰ ਕਰਿਓ ਤੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਐਦਾਂ ਦਾ ਵੀ ਕੁਝ ਕਰਨਾ ਚਾਹੀਦਾ ਹੈ। ਲੋਕ ਕਹਿੰਦੇ ਵੀ ਤੂਫਾਨੀ ਕਰਦੇ ਨੇ, ਆਹ ਦੇਖ ਲਓ ਤੁਸੀਂ ਵੀ ਵਿਆਹ 'ਚ ਵੀ ਤੂਫਾਨੀਆਂ ਕਰਨ ਲੱਗੇ, ਵੱਖਰੇ ਤਰੀਕੇ ਨਾਲ ਵਿਆਹ ਕਰਾ ਲਿਆ ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ। ਤੇ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਲੋਕਾਂ ਨੇ ਟਰੋਲ ਵੀ ਕੀਤਾ ਵੀ ਯਾਰ ਇੰਨੀ ਠੰਡ 'ਚ ਵਿਆਹ ਕਰਾਉਣ ਦੀ ਕੀ ਲੋੜ ਸੀ, ਪਰ ਅਗਲਿਆਂ ਦੀ ਖੁਆਇਸ਼ ਸੀ, ਕਰਾ ਲਿਆ। ਤੇ ਇੰਨੀ ਠੰਡ 'ਚ ਜਾ ਕੇ ਵਿਆਹ ਕਰਾਇਆਗਾ, ਬਰਫ਼ ਪਈ ਜਾਂਦੀ ਹੈ, ਬਰਫ਼ ਦੇ ਨਾਲ ਨਾਲ ਜਿੰਨੇ ਵੀ ਰਿਸ਼ਤੇਦਾਰ ਗਏ ਸੀ ਸਾਰੇ ਜਿਹੜੇ ਠਰੀ ਜਾਂਦੇ ਆ, ਠੰਡ ਮੰਨੀ ਜਾਂਦੇ ਆ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਵਿਆਹ ਅਨੋਖਾ ਤੇ ਅਜੀਬੋ ਗਰੀਬ ਇਸ ਕਰਕੇ ਹੋ ਗਿਆ ਕਿਉਂਕਿ -25 ਡਿਗਰੀ ਦੇ ਵਿੱਚ ਯਾਰ ਬਰਫ਼ ਜਿਹੜੀ ਕੁਲਫੀ ਜੰਮ ਜਾਂਦੀ ਹੈ ਤੇ ਇੱਥੇ ਜਿਹੜੇ ਬੰਦੇ ਵਿਆਹ ਕਰਾਈ ਜਾਂਦੇ ਨੇ ਇੰਨੀ ਠੰਡ ਦੇ ਵਿੱਚ। ਸਨੋਫਾਲ ਹੋਇਆ, ਰਿਸ਼ਤੇਦਾਰ ਸਾਰੇ ਬਰਫ਼ ਨਾਲ ਢਕੇ ਪਏ ਨੇ ਤੇ ਵਿਆਹ ਜਿਹੜਾ ਗਿਨੀਜ਼ ਬੁੱਕ ਦੇ ਵਿੱਚ ਰਿਕਾਰਡ ਵੀ ਕਰਾ ਲਿਆ। ਦੇਖੋ ਤੁਸੀਂ ਹੁਣ ਵਿਆਹ ਕਰਾਉਣ ਦੇ ਤਰੀਕੇ ਵੱਖੋ ਵੱਖਰੇ ਨੇ। ਤੇ ਤੁਸੀਂ ਵੀ ਦੋਸਤੋ ਦੱਸਿਓ ਕਮੈਂਟ ਕਰਕੇ ਨਾ ਵੀ ਕਿਹਦੇ ਦਿਮਾਗ ਦੇ ਵਿੱਚ ਇਹ ਖੁਰਾਫਾਤੀ ਆਈਡੀਆ ਜਿਹੜਾ ਉਹ ਚੱਲ ਰਿਹਾ ਵੀ ਇਸ ਤਰੀਕੇ ਦੇ ਨਾਲ ਵੀ ਵਿਆਹ ਕਰਾਉਣਾ ਚਾਹੀਦਾ। ਰਾਏ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।